ਅਫਸਾਨਾ ਵਾਲੀ ਗੱਲ ਵੀ ਆਪਾਂ ਕਲੀਅਰ ਕਰਨੀ ਜੀ ਅੱਜ ਗੁਰਲਾਲ ਬਰਾੜ।
ਹਾਂ।
ਮੈਂ ਦੋ ਤਿੰਨ ਚੀਜ਼ਾਂ ਦੱਸਣਾ ਚਾਹੁੰਦਾ ਅੱਜ ਵੀ ਜਦੋਂ ਸਿੱਧੂ ਮੂਸੇਵਾਲਾ ਮੇਰਾ ਫਰੈਂਡ ਜਦੋਂ ਬਣਦਾ, ਜਦੋਂ ਉਸ ਕੋਲ ਸਿਕਿਉਰਿਟੀ ਨਹੀਂ ਸੀ
ਹੂੰ
ਤੇ ਉਸ ਕੋਲ ਕੋਈ ਸਿਕਿਉਰਿਟੀ ਨਹੀਂ ਸੀ ਜਦੋਂ ਮੈਨੂੰ ਜਾਣ ਜਾਣਨ ਲੱਗਿਆ, ਜਦੋਂ ਸਾਡਾ ਪਿਆਰ ਬਣਿਆ। ਤੇ ਦੂਜੇ ਨੰਬਰ ਤੇ ਗੱਲ ਇਹ ਆ ਗਈ, ਟੂਰਨਾਮੈਂਟ ਦੀ ਗੱਲ ਹੋਈ ਆ, ਉਹ ਭਾਗੋ ਮਾਜਰੇ ਦਾ ਟੂਰਨਾਮੈਂਟ ਸੀ ਵੀ ਟੂਰਨਾਮੈਂਟ ਕਾਰਨ ਬਣਿਆ, ਉੱਥੋਂ ਦੁਸ਼ਮਣੀ ਜਾਰੀ ਹੋਈ ਹੈ। ਉੱਥੇ ਉਹ ਟੂਰਨਾਮੈਂਟ ਮੇਰੇ ਪਿੰਡ ਦਾ ਨਹੀਂ ਸੀ, ਉਹ ਭਾਗੋ ਮਾਜਰੇ ਦਾ ਸੀ, ਉਹ ਵੀ ਚੱਕ ਕੇ ਮੇਰੇ ਨਾਲ ਜੋੜਿਆ ਜਾਂਦਾ, ਉਹ ਸਭ ਨੂੰ ਪਤਾ ਹੈ, ਸਾਰੀਆਂ ਵੀਡੀਓ ਪਈਆਂ ਹੋਈਆਂ। ਤੀਜੀ ਗੱਲ ਇਹ ਆ ਜਾਂਦੀ ਗੁਰਲਾਲ ਬਰਾੜ ਵਾਲੀ। ਹੁਣ ਗੁਰਲਾਲ ਨੂੰ ਮੈਂ ਅੱਜ ਤੱਕ ਕਦੇ ਫੇਸ ਟੂ ਫੇਸ ਨਹੀਂ ਮਿਲਿਆ, ਨਾ ਮੈਂ ਉਹਨੂੰ ਜਾਣਦਾ ਨਾ ਪਛਾਣਦਾ, ਤੇ ਉਹ ਸਿਰਫ ਉਹਦੇ ਪੋਸਟਰ ਜ਼ਰੂਰ ਦੇਖੇ ਮੈਂ ਲੱਗੇ ਹੋਏ ਚੰਡੀਗੜ੍ਹ 'ਚ, ਤੇ ਮੈਂ ਉਹਨੂੰ ਕਦੇ ਮਿਲਿਆ ਵੀ ਨਹੀਂ ਹੋਣਾ ਫੇਸ ਟੂ ਫੇਸ। ਹੋ ਸਕਦਾ ਮੈਂ ਗੋਲਡੀ ਨੂੰ ਵੀ ਨਾ ਕਦੀ ਮਿਲਿਆ ਮੈਂ ਮੈਨੂੰ ਤਾਂ ਗੋਲਡੀ ਦਾ ਵੀ ਨਹੀਂ ਪਤਾ ਵੀ ਉਹ ਯੂਨੀਵਰਸਿਟੀ ਆਂਦਾ ਸੀ, ਨਾ ਉਹ ਮੈਨੂੰ ਜਾਣਦਾ ਹੋਣਾ ਨਾ ਮੈਂ ਉਹਨੂੰ ਜਾਣਿਆ ਕਦੇ। ਉੱਥੇ ਯੂਨੀਵਰਸਿਟੀ 'ਚ ਮੈਂ ਵੀ ਰਿਹਾ, ਉਹ ਵੀ ਰਹੇ ਆ, ਮੈਂ ਅੱਜ ਤੱਕ ਕਦੇ ਨਹੀਂ ਮਿਲਿਆ ਉਹਨਾਂ ਨੂੰ ਕਦੇ ਵੀ। ਤੀਜੀ ਗੱਲ ਇਹ ਆ ਗਈ ਜਿਹੜੀ ਅਫਸਾਨਾ ਵਾਲੀ ਗੱਲ ਹੁੰਦੀ ਹੈ, ਉਹ ਗੱਲ ਐਵੇਂ ਸੀ, ਸਿੱਧੂ ਮੂਸੇਵਾਲੇ ਕੋਲ ਕਾਲ ਆਂਦੀ ਹੈ ਅਫਸਾਨਾ ਦੀ ਵੀ ਐਵੇਂ ਕਰਕੇ ਵੀ ਕੋਈ ਇੱਥੇ ਦਾ ਇੱਕ ਮੁੰਡਾ ਸੀ ਐਸਓਆਈ ਵਿੱਚ ਆਪਣਾ, ਉਹ ਮੇਰੇ ਨਾਲ ਵੀ ਰਿਹਾ ਤੇ ਉਹ ਆਪਣਾ ਵਿੱਕੀ ਮਿੱਡੂ ਖੜੇ ਨਾਲ ਵੀ ਰਿਹਾ, ਨਵੀ ਖੇਮ ਕਰਨ ਬਾਈ ਨੇਮ ਤੁਹਾਨੂੰ ਮੈਂ ਦੱਸਦਾ ਹੀ ਉਹਦਾ। ਉਸਨੇ ਮੈਨੂੰ ਕਾਲ, ਉਸਨੇ ਮਤਲਬ ਕਿ ਕਾਲ ਕੀਤੀ ਹੈ, ਉਹ ਗੱਲ ਗੁੱਲ ਕੀਤੀ ਹੈ ਅਫਸਾਨਾ ਨਾਲ, ਤੇ ਅਫਸਾਨਾ ਬਾਰੇ ਗੱਲ, ਅਫਸਾਨਾ ਗੱਲ ਕਰਦੀ ਹੈ ਨਵੀ ਖੇਮ ਕਰਨ ਦੀ ਸਿੱਧੂ ਮੂਸੇਵਾਲੇ ਕੋਲ। ਸਿੱਧੂ ਕਹਿੰਦਾ ਵੀ ਇਹ ਚੀਜ਼ ਬਾਰੇ ਆਪਾਂ ਪੁਲਿਸ ਨੂੰ ਦੱਸ ਦਿੰਦੇ ਆ ਵੀ ਆਪਾਂ ਵਿਕਰਮ ਬਰਾੜ ਨੂੰ ਦੱਸ ਕੇ ਤੇ ਵਿਕਰਮ ਬਰਾੜ ਸਰ ਨੂੰ ਤੇ ਇੱਕ ਆਪਣਾ ਜਿਹੜੇ ਆਪਣਾ ਚੌਹਾਨ ਸਰ ਹੈ ਵੀ ਉਹਨਾਂ ਨੂੰ ਮੈਂ ਦੱਸ ਕੇ ਵੀ ਆਪਾਂ ਇਹਨਾਂ ਦੀ ਵੀ ਸ਼ਿਕਾਇਤ ਕਰ ਦਿੰਦੇ ਵੀ ਜੇ ਐਵੇਂ ਤੁਹਾਨੂੰ ਕੁਝ ਗਲਤ।
ਉਹ ਗੱਲ ਕੀ ਸੀ? ਗੱਲ ਅਫਸਾਨਾ ਖਾਨ ਨੂੰ ਕਿਹਾ ਕੀ ਗਿਆ ਸੀ ਜੋ ਤੁਹਾਨੂੰ ਪਤਾ ਲੱਗਾ? ਗੁਰਲਾਲ ਬਰਾੜ ਨੇ ਕੀ ਕਿਹਾ ਸੀ?
ਕੀ ਗੱਲ ਸੀ ਕੀ ਨਹੀਂ, ਉਹ ਇੰਨੀ ਗੱਲ ਪਤਾ ਲੱਗੀ ਕੋਈ ਮਿਲੇ ਆ ਇਹਨਾਂ ਨੂੰ, ਗਾਣੇ ਗੁਣਿਆਂ ਦੀ ਕੋਈ ਗੱਲ ਗੁੱਲ ਹੋਈ ਹੈ, ਨਾਰਮਲ ਕੋਈ ਗੱਲ ਚੱਲੀ ਸੀ। ਤੇ ਮੈਂ ਉਹ ਮੇਰੇ ਕੋਲ ਗੱਲ ਪਹੁੰਚਦੀ ਹੈ ਕਿ ਮੈਂ ਯੂਨੀਵਰਸਿਟੀ ਰਿਹਾ, ਯੂਨੀਵਰਸਿਟੀ ਉਹਨਾਂ ਪੁੱਛਿਆ ਵੀ ਕੋਈ ਨਵੀਂ ਉੱਥੇ ਕੋਈ ਪ੍ਰਧਾਨ ਸੀ ਉੱਥੇ ਨਵੀਂ ਕੋਈ ਖੇਮ ਕਰਨ, ਮੇਰੇ ਨਾਲ ਸਿੱਧੂ ਦੀ ਗੱਲ ਹੁੰਦੀ, ਮੈਂ ਇਹਨੂੰ ਕਿਹਾ ਵੀ ਯਾਰ ਹਾਂ ਮੈਨੂੰ ਜਾਣਦਾ ਏ ਵੀ ਯਾਰ ਉਹ ਵੀ ਆਪਣੀ ਭਰਾ ਏ ਹਨਾ, ਵੀ ਕੋਈ ਚੱਕਰ ਨਹੀਂ, ਮੈਂ ਉਹਨੂੰ ਕਹਿ ਦਿੰਦਾ ਵੀ ਉਹ ਨਹੀਂ ਗੱਲ ਕਰਦੇ, ਵੀ ਐਵੇਂ ਪੁਲਿਸ ਨੂੰ ਕੋਲ ਗੱਲ ਪਹੁੰਚੂਗੀ, ਉਹਨਾਂ ਦਾ ਘਾਟਾ ਹੋਣਾ, ਅੱਗੇ ਪੁਲਿਸ ਉਹਨਾਂ ਨੂੰ ਚੱਕੇਗੀ, ਗੱਲਾਂ ਅੱਗੇ ਫੈਲਣਗੀਆਂ। ਸਿਰਫ ਮੇਰੀ ਨਵੀਂ ਖੇਮ ਕਰਨ ਨਾਲ ਗੱਲ ਹੁੰਦੀ ਹੈ, ਮੈਨੂੰ ਫੋਨ ਲਾਇਆ, ਮੈਂ ਗੱਲ ਕੀਤੀ ਵੀ ਭਰਾ ਇਦਾਂ ਦੀ ਕੋਈ ਗੱਲ ਹੋਈ ਹੈ, ਸਿਰਫ ਨਾਰਮਲੀ ਸਾਡੀ ਗੱਲ ਹੋਈ ਹੈ। ਉਸ ਚੀਜ਼ ਦੀ ਮੇਰੇ ਕੋਲ ਰਿਕਾਰਡਿੰਗ ਵੀ ਪਈ ਹੋਊਗੀ ਕਿਸੇ ਦੇ।
ਤੇ ਨਵੀਂ ਖੇਮਕਰਨ ਨਵੀਂ ਖੇਮਕਰਨ ਗੁਰਲਾਲ ਬਰਾੜ ਦੇ ਨਾਲ ਸੀਗਾ, ਰਾਈਟ? ਉਹਦੇ ਜ਼ਿਕਰ ਆਇਆ ਨਵੀਂ ਖੇਮਕਰਨ ਵੀ ਗੁਰਲਾਲ ਬਰਾੜ ਦੇ ਨਾਲ।
ਸਰ ਮੈਨੂੰ ਇਸ ਚੀਜ਼ ਬਾਰੇ ਨਹੀਂ ਨੌਲੇਜ ਵੀ ਗੁਰਲਾਲ ਉਹਦੇ ਨਾਲ ਸੀ ਜਾਂ ਨਹੀਂ ਸੀ, ਮੇਰੇ ਕੋਲ ਕੱਲਾ ਨਾਮ ਆਇਆ ਨਵੀਂ ਖੇਮ ਕਰਨ ਦਾ।
ਹੂੰ
ਤੇ ਨਵੀਂ ਖੇਮ ਕਰਨ ਬਾਰੇ ਮੈਂ ਇਹਨੂੰ ਗੱਲ ਕੀਤੀ, ਮੈਂ ਕਿਹਾ ਵੀ ਤੇਰਾ ਨਾਮ ਆਈ ਜਾ ਰਿਹਾ, ਵੀ ਐਵੇਂ ਅੱਗੇ ਪੁਲਿਸ ਕੋਲ ਤੇਰਾ ਨਾਮ ਜਾਣਾ ਏ, ਵੀ ਤੇਰਾ ਰਿਮਾਂਡ ਚੱਲੂਗਾ, ਕੋਈ ਫਾਇਦਾ ਏ ਵੀ ਯਾਰ ਇਸ ਚੀਜ਼ ਨੂੰ ਤੂੰ ਵੀ ਖਤਮ ਕਰੋ ਹਨਾ, ਵੀ ਇਹ ਚੀਜ਼ ਉਹ ਵੀ ਚੱਲ ਰਹੀ ਹੈ।
ਹੂੰ
ਉਹ ਕਹਿੰਦਾ ਯਾਰ ਵੀਰੇ ਕੋਈ ਚੱਕਰ ਨਹੀਂ, ਉਹਨੇ ਵਧੀਆ ਗੱਲ ਕਰੀ ਵੀ ਆਪਾਂ ਹੁਣੇ ਕਲੀਅਰ ਕਰ ਦਿੰਦੇ ਵੀ ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਵੀ ਆਪਾਂ ਇਹਨੂੰ ਹੁਣੇ ਕਲੀਅਰ ਕਰ ਦਿੰਦੇ ਵੀ ਸਾਡਾ ਕੋਈ ਥ੍ਰੈਟ ਵਾਲਾ ਕੋਈ ਗੱਲ ਨਹੀਂ, ਸਾ ਨਾਰਮਲ ਗਾਣਾ ਲੈਣਾ ਸੀ, ਸਿਰਫ ਗਾਣੇ ਬਾਰੇ ਗੱਲ ਕੀਤੀ ਸੀ, ਵੀ ਇਹ ਨਹੀਂ ਪੈਸਿਆਂ ਦੀ ਚਲੋ ਗੱਲ ਹੋਈ ਆ ਰੇਟ ਦੀ, ਵੀ ਹੋਰ ਕੋਈ ਗੱਲ ਨਹੀਂ ਸਾਡੀ ਦੀ ਜ਼ਿਆਦਾ। ਮੈਂ ਵੀ ਸਿੱਧੂ ਨੂੰ ਕਿਹਾ ਵੀ ਗੱਲ ਕਲੀਅਰ ਹੋ ਗਈ ਯਾਰ, ਤੂੰ ਅੱਗੇ ਗੱਲ ਨਾ ਕਰੀ।
ਹੂੰ
ਸਿਰਫ ਇੱਕ ਨਾਰਮਲ ਸੀ ਕਿ ਆਪਾਂ ਇੱਕ ਭਲਾ ਹੀ ਕੀਤਾ ਸੀ, ਸਿੱਧੂ ਨੇ ਵੀ ਗੱਲ ਨਹੀਂ ਕੀਤੀ ਅੱਗੇ ਕਿਸੇ ਕੋਲ ਵੀ।
ਵੀ ਸਿੱਧੂ ਬਾਈ ਨੇ ਕਿ ਕਿਸੇ ਗੱਲ ਕੀਤੀ ਹੋਵੇ, ਬੋਲਿਆ ਹੋਵੇ ਕਿਸੇ ਪੁਲਿਸ ਅਫਸਰ ਨੂੰ, ਉਹਨੇ ਵੀ ਨਹੀਂ ਗੱਲ ਕੀਤੀ ਵੀ ਹਾਂ ਗੱਲ ਖਤਮ ਹੋ ਗਈ, ਕੋਈ ਗੱਲ ਨਹੀਂ।
ਹੂੰ
ਉਸ ਗੱਲ ਨੂੰ ਬਾਅਦ ਚ ਇੰਨਾ ਵਧਾਇਆ ਚੜਾਇਆ ਗਿਆ। ਗੋਲਡੀ ਬਰਾੜ ਕਹਿੰਦਾ ਐਵੇਂ ਗੱਲ ਹੋਈ ਹੈ ਜੀ, ਇਹ ਹੋਈ ਹੈ। ਮੈਂ ਤਾਂ ਉਹ ਸੁਣ ਕੇ ਹੈਰਾਨ ਰਹਿ ਗਿਆ, ਜਦ ਕਿ ਮੇਰੇ ਕਿਸੇ ਫਰੈਂਡ ਦੇ ਫੋਨ 'ਚ ਮੈਂ ਰਿਕਾਰਡਿੰਗ ਵੀ ਦੇਖਾਂਗਾ, ਲੱਭਾਂਗਾ ਉਸ ਨਵੀਂ ਖੇਮ ਕਰਨੀ, ਮੇਰੇ ਕੋਲ ਪ੍ਰੋਪਰ ਰਿਕਾਰਡਿੰਗ ਪਈ ਹੋਊਗੀ ਜੋ ਸਾਡੀ ਗੱਲ ਹੋਈ ਹੈ ਉਸ ਟਾਈਮ।
ਅੱਛਾ।
ਹਾਂਜੀ ਹਾਂਜੀ।
ਸੋ ਲੇਕਿਨ ਇਹਨੂੰ ਰੀਜ਼ਨ ਦੱਸਿਆ ਗਿਆ ਕਿਉਂਕਿ ਇਸ ਤੋਂ ਹਫ਼ਤੇ ਕੁ ਬਾਅਦ ਗੁਰਲਾਲ ਬਰਾੜ ਦਾ ਮਰਡਰ ਹੋ ਜਾਂਦਾ ਹੈ, ਤੇ ਉਹਦੇ ਲਈ ਫਿਰ ਗੱਲ ਆਉਂਦੀ ਵੀ ਅ, ਮਨਦੀਪ ਨੇ ਫੋਨ ਚੱਕ ਕੇ ਧਮਕਾਇਆ ਸੀਗਾ ਜਾਂ ਅ, ਚੰਗਾ ਮਾੜਾ ਕਿਹਾ ਸੀ ਗੁਰਲਾਲ ਨੂੰ। ਗੁਰਲਾਲ ਨਾਲ ਤੁਹਾਡੀ ਗੱਲ ਹੋਈ? ਗੁਰਲਾਲ ਨਾਲ ਤੁਹਾਡੀ ਗੱਲ ਹੋਈ?
ਨਹੀਂ ਜੀ ਨਹੀਂ, ਮੇਰੀ ਜ਼ਿੰਦਗੀ 'ਚ ਕਦੇ ਗੱਲ ਨਹੀਂ ਹੋਈ।
ਤੇ ਕਿਸੇ ਤੁਹਾਡੇ ਕਿਸੇ ਵਿਅਕਤੀ ਦੀ ਗੁਰਲਾਲ ਦੇ ਨਾਲ ਗੱਲ ਹੋਈ? ਥੋ- ਤੁਹਾਡੇ ਕਿਸੇ ਵਿਅਕਤੀ ਦੀ ਗੁਰਲਾਲ ਦੇ ਨਾਲ ਗੱਲ ਹੋਈ ਹੋਵੇ ਉਸ ਵਕਤ, ਨਵੀਂ ਖੇਮ ਖੇਮ ਕਰਨ ਤੋਂ ਇਲਾਵਾ, ਜਿਵੇਂ ਤੁਹਾਡੀ ਨਵੀਂ ਨਾਲ ਗੱਲ ਹੋਈ, ਕਿਸੇ ਹੋਰ ਦੀ ਗੁਰਲਾਲ ਨਾਲ ਗੱਲ ਹੋਈ ਹੋਵੇ ਤੁਹਾਡੇ ਸਰਕਲ 'ਚ?
ਨਵੀਂ ਨਾਲ ਮੇਰੀ ਗੱਲ ਹੋਈ ਹੈ, ਉਹ ਵੀ ਸਿਰਫ ਨਾਰਮਲ ਗੱਲ ਹੋਈ ਭਾਈਬੰਦੀ 'ਚ, ਕੋਈ ਗਲਤ ਗੱਲ ਨਹੀਂ ਹੋਈ, ਸਿਰਫ ਨਾਰਮਲ ਗੱਲ ਹੋਈ ਹੈ। ਇੱਕ ਯੂਨੀਵਰਸਿਟੀ ਦੇ ਸਾਡਾ ਪਿਆਰ ਸੀ ਆਪਸ ਵਿੱਚ, ਤਾਂ ਨਾਰਮਲ ਗੱਲ ਹੋਈ ਹੈ ਵੀ ਇਦਾਂ ਦੀ ਆਹ ਗੱਲ ਹੈ। ਜੇ ਮੈਨੂੰ ਉਸ ਕੇਸ ਨਾਲ ਜੋੜਿਆ ਜਾਂਦਾ, ਮੇਰਾ ਐਫ ਆਈ ਆਰ 'ਚ ਨਾਮ ਕਿਉਂ ਨਹੀਂ ਪਾਇਆ ਫਿਰ ਜੀ? ਮੇਰਾ ਦਰਜ ਹੀ ਨਹੀਂ ਕਿਸੇ ਨਾਮ ਉੱਥੇ, ਮੈਨੂੰ ਕਿਸੇ ਨੇ ਬੁਲਾਇਆ ਨਹੀਂ, ਪੁਲਿਸ ਪੁਲਿਸ ਕਰਮਚਾਰੀ ਨੇ ਨਹੀਂ ਬੁਲਾਇਆ। ਉਹਨੂੰ ਹੁਣ ਜਾ ਕੇ ਜੋੜਤਾ ਇੰਨੇ ਟਾਈਮ ਬਾਅਦ ਤੁਸੀਂ ਇਹ ਗੱਲ ਆ ਰਹੀ ਹੈ, ਜਦੋਂ ਕਿਉਂ ਨਹੀਂ ਆਈ ਜੀ ਗੱਲ ਇਹ? ਮੈਂ ਤਾਂ ਇੰਡੀਆ ਹੀ ਸੀ, ਮੈਂ ਜਾ ਕੇ ਪੇਸ਼ ਹੋ ਜਾਣਾ ਸੀ ਪੁਲਿਸ ਕੋਲ ਜੀ। ਜਦੋਂ ਮੈਂ ਵਿੱਕੀ ਮਿੱਡੂ ਖੜੇ ਦੇ ਮਰਡਰ 'ਚ ਜਾ ਕੇ ਪੇਸ਼ ਹੋ ਸਕਦਾ, ਮੈਂ ਗੁਰਲਾਲ ਦੇ ਜੀ ਵੀ ਜਾ ਕੇ ਪੇਸ਼ ਹੋ ਜਾਣਾ ਸੀ। ਮੈਨੂੰ ਪੁਲਿਸ ਬੁਲਾਉਂਦੀ, ਮੈਂ ਚਲੇ ਜਾਣਾ ਸੀ।